ਮਾਪੇ ਵੀ ਜਿਉਂਦੇ ਹੋਣ, ਭੈਣ ਭਾਈ ਆਉਂਦੇ ਹੋਣ, ਲੋਕ ਵੀ ਸਲਾਉਂਦੇ ਹੋਣ, ਆਵੇ ਨਾ ਉਲਾਂਭਾ ਧੀ ਹੋਈ ਮਟਿਆਰ ਦਾ। ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ ਵੀ, ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਸੋਹਣਾ ਜੇ ਮਕਾਨ ਹੋਵੇ, ਪੱਕੀ ਜੇ ਜ਼ਬਾਨ ਹੋਵੇ, ਪਿੰਡ ਮਾਣ ਤਾਣ ਹੋਵੇ, ਟੌਰ ਜੇ ਇਲਾਕੇ ਵਿੱਚ ਹੋਵੇ ਸਰਦਾਰ ਦਾ। ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ ਵੀ, ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਚੰਗੇ ਅੰਗ ਸਾਕ ਹੋਣ, ਸਾਊ ਜੇ ਜਵਾਕ ਹੋਣ, ਭਾਈਆਂ 'ਚ ਇਤਫਾਕ ਹੋਣ, ਡਾਂਗਾਂ ਜਿਹੇ ਯਾਰ ਕੀ ਇਹ ਕੰਮ ਹਥਿਆਰ ਦਾ। ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ ਵੀ, ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਕਰਜ਼ਾ ਨਾ ਕੱਖ ਹੋਵੇ, ਪੈਲੀ ਜੇ ਵੀ ਫੱਕ ਹੋਵੇ, ਇੱਕੋ ਥਾਂ ਤੇ ਟੱਕ ਹੋਵੇ, ਆਉਂਦਾ ਏ ਨਜ਼ਾਰਾ ਜਦੋਂ ਖੇਤ ਗੇੜਾ ਮਾਰਦਾ। ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ ਵੀ, ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ। ਪੈਸੇ ਦੀ ਨਾ ਰੇਸ ਹੋਵੇ, ਘਰੇ ਨਾ ਕਲੇਸ਼ ਹੋਵੇ, ਚੱਲਦਾ ਨਾ ਕੇਸ ਹੋਵੇ, ਇੱਕੋ ਹੀ ਸੁਨੇਹਾ ਦੀਏ ਸਭ ਨੂੰ ਪਿਆਰ ਦਾ। ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ ਵੀ, ਇਹ ਗੱਲਾਂ ਪੂਰੀਆਂ ਤਾਂ ਕਿੱਥੇ ਬੰਦਾ ਹਾਰਦਾ।